ਹਲੋ ਸਰ ਜੀ ਸਭ ਪਿੱਛੇ ਆ ਜਾਈ ਪਿੱਛੇ ਆ ਮੇਰੇ ਅੱਛਾ ਕਿਨਾ ਹੱਦਣਾ ਕਰਨ ਰਹੀ ਸੀ ਅੰਦੀ ਕਰਮਨ ਮਸਤ ਹਲੇ ਤਾਂ ਡੈੱਟ ਫੋਨ ਆ ਇਹ ਨਹੀਂ ਡੈੱਟ ਚ ਨਾ ਆਉਂਦਾ ਕੋਈ ਨਹੀਂ ਆਦਾ ਕੋਈ ਉਹਦਾ ਫੋਟੋ ਉਹਦਾ ਫੋਟੋ ਆ ਗਾਸਰ ਜਿਹੜਾ ਇਹ ਇਹਦਾ ਸਵਾਲ ਹੈ ਕਿ ਉਹ ਬਾਈਡਰ ਸੈਂਟਰੀ ਤੋਂ ਉਹਦਾ ਨਾਲਾ ਉਹ ਆ ਰਿਹਾ ਹੈ ਜਿਹੜਾ ਉਹ ਹੰਸ ਰਾਜ ਦੇ ਤਬੀਰ ਤੋਂ ਅਗਲੇ ਪਾਸੇ ਹੈ ਉਹ ਸ਼ਾਈਜ਼ਰ ਲਿਆ ਜਾ ਕੇ ਸਟਾਈਡਰ ਲਿਆ ਨਾ ਇਧਰ ਲਿਆ ਇੱਕ ਕੱਡੀ ਭੱਜ ਕੇ ਸੰਸਾਗੀ ਵਾਲਾ ਬੁੱਧਾ ਬਣ ਗਿਆ ਸੰਸਾਗੀ ਤੇ ਵੀ ਨਹੀਂ ਕੋਈ ਹੈ ਸਿਰ ਖਾਸੀ ਦੇ ਨਿਵਾਸੀ ਤੇ ਆਇਆ ਕੁਝ ਨਹੀਂ ਲੱਗਿਆ ਖਾਸੀ ਦਾ ਆਇਆ ਸਾਡੇ ਅੱਗੇ ਕਿਹੜਾ ਜੀ ਪਸ ਸੀ? ਕੰਡੰਟਰ ਆ ਰਿਹਾ ਹੈ। ਆਹ। ਕੰਡੰਟਰ ਨਹੀਂ ਆ ਰਿਹਾ। ਆਹ, ਜਾ ਰੋ ਅੰਦਰ ਜੇ ਰੁਕ ਜਾ। ਹਾਂ ਜੀ ਸਰ ਸਟੀਕਰ ਜੀ। ਹਾਰਡ ਪ੍ਰਭਾਵਿਤ ਇਲਾਕਿਆਂ ਚ ਪਹੁੰਚੇ ਸਰ 30 50 ਨੂੰ ਕੀ ਹੁੰਦਾ ਹੈ ਬਿਲਕੁਲ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਪੰਜਾਬ ਦੇ ਅੰਦਰ ਸੁਮੁੱੱਚੀ ਸਾਡੀ ਟੀਮ ਸਮੇਤ ਸਾਡੇ ਸੀਐਮ ਸਾਹਿਬ ਤੁਸੀਂ ਦੇਖ ਰਹੇ ਹੋ ਜਮੀਨ ਦੇ ਉੱਤੇ ਉੱਤੇ ਲਗਾਤਾਰ ਹਾਰਡ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਿਹਾ ਸੋ ਮੇਰਾ ਇਲਾਕਾ ਵਿਧਾਨ ਸਭਾ ਹਲਕਾ ਪੋਆ ਜ਼ਿਲ੍ਹਾ ਪਠਾਨਕੋਟ ਜਿੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਪਾਣੀ ਦਾ ਪ੍ਰਵੇਸ਼ ਹੋਇਆ ਤੇ ਖਾਸ ਕਰਕੇ ਜਿਹੜਾ ਜੰਮੂ ਕਸ਼ਮੀਰ ਤੋਂ ਲਗਾਤਾਰ بارش ਹੋ ਰਹੀ ਹੈ ਪਹਾੜਾਂ ਦੇ ਉੱਤੇ ਉਹ ਮੀਂਹ ਕਰਕੇ ਲਗਾਤਾਰ ਜਿਹੜੇ ਨਾਲੇ ਨੇ ਸਾਡੇ ਛੋਟੇ ਛੋਟੇ ਦਰਿਆ ਨੇ ਉਹ ਫਾਨ ਦੇ ਉੱਤੇ ਔਰ ਇਸ ਪਾਣੀ ਨੇ ਕਾਫੀ ਨੁਕਸਾਨ ਵੀ ਕੀਤਾ ਸਾਡਾ ਮੈਂ ਕੱਲ ਵੀ ਇਸ ਏਰੀਆ 'ਚ ਸੀਗਾ ਔਰ ਸਾਡਾ ਜਿਹੜਾ ਉਹ ਜ਼ਲਾਲੀਏ ਪੁਲ ਦੇ ਕੋਲ ਇੱਕ ਕਾਫੀ ਵੱਡਾ ਪਾੜ ਜਿਹੜਾ ਨਹਿਰ ਤੋਂ ਦਾ ਪਿਆ ਰੋਡ ਦੇ ਵਿੱਚ ਉਹ ਰੋਡ ਕਾਫੀ ਜਿਹੜਾ ਉਹ ਟੁੱਟਿਆ ਸੋ ਅੱਜ ਵੀ ਅਸੀਂ ਇਸ ਇਲਾਕੇ ਦੇ ਅੰਦਰ ਆ ਇਸ ਤੋਂ ਪਹਿਲਾਂ ਅਸੀਂ ਜੂਬੀ ਡੀ ਸੀ ਨਹਿਰ ਦੇ ਉੱਤੇ ਜਿਹੜਾ ਪਾੜ ਪਿਆ ਉਹ ਦੇਖਿਆ ਔਰ ਅਧਿਕਾਰੀਆਂ ਨੂੰ ਨਾਲ ਲੈ ਕੇ ਉਹਦਾ ਸਾਰਾ ਬਣਾ ਰਹੇ ਹਾਂ ਅਸੀਂ ਕਿਵੇਂ ਉਹਦੇ ਤੋਂ ਲੋਕਾਂ ਦਾ ਬਚਾਅ ਕਰਨਾ ਔਰ ਇਸ ਵੇਲੇ ਅਸੀਂ ਕਥਲੌਰ ਜਿਹੜਾ ਏਰੀਆ ਦੇ ਅੰਦਰ ਆ ਰਾਵੀ ਦੇ ਪੁਲ ਦੇ ਉੱਤੇ ਸੋ ਮੇਰੇ ਨਾਲ ਸਾਡੇ ਐਸ ਐਸ ਪੀ ਪਠਾਨਕੋਟ ਦਿਲਜੀਤ ਸਿੰਘ ਢਿੱਲੋਂ ਜੀ ਸਾਡੇ ਏ ਡੀ ਸੀ ਹਰਦੀਪ ਸਿੰਘ ਜੀ ਤੋਂ ਸਾਰੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਸੇਵਾਨ ਲਗਾਤਾਰ ਅਸੀਂ ਮਤਲਬ ਨਿਗ੍ਹਾ ਰੱਖ ਰਹੇ ਹਾਂ ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਕੋਹੜ ਦੀ ਲੋੜ ਨਹੀਂ ਇਹ ਕੁਦਰਤ ਆ ਕੁਦਰਤ ਦਾ ਮਤਲਬ ਮਨੁੱਖ ਹਮੇਸ਼ਾ ਸਾਹਮਣਾ ਹੀ ਕਰਦਾ ਮੁਕਾਬਲਾ ਹੀ ਕਰਦਾ ਸੋ ਉਹਦੇ ਵਿੱਚੋਂ ਮਨੁੱਖ ਕੇਵਾਰੀ ਬਖਰੀਆਂ ਸਥਿਤੀਆਂ ਵੀ ਆ ਜਾਂਦੀਆਂ ਚਾਹੇ ਉਹ ਪਾਣੀ ਆ ਚਾਹੇ ਕਿਸੇ ਹੋਰ ਤਰ੍ਹਾਂ ਦੇ ਫਲੱਡ ਦੇ ਰੂਪ ਦੇ ਵਿੱਚ ਸੋ ਅਸੀਂ ਲਗਾਤਾਰ ਸਾਰੇ ਪ੍ਰਬੰਧ ਕੀਤੇ ਆ ਸਾਡੇ ਕੋਲ ਟੋਟਲ ਜਿਹੜਾ ਕਿਤੇ ਕੋਈ ਰੈਸਕਿਊ ਦੀ ਲੋੜ ਆ ਉਹ ਵੀ ਸਾਡੇ ਕੋਲ ਟੀਮ ਆ ਗਈਆਂ ਨੇ ਸੋ ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਉਹ ਮੈਂ ਵੀ ਖੁਦ ਜ਼ਮੀਨ ਦੇ ਉੱਤੇ ਕੰਮ ਕਰ ਰਹੇ ਆ ਸੋ ਜਿੱਥੇ ਕਿਤੇ ਨੂੰ ਲੋਕਾਂ ਨੂੰ ਦਿੱਕਤ ਆ ਟੋਲ ਫਰੀ ਨੰਬਰ ਦਿੱਤੇ ਆ ਸਰਕਾਰ ਨੇ ਸਾਡੇ ਅਧਿਕਾਰੀ ਸਬਾਨ ਵੀ ਲੋਕਾਂ ਦੇ ਵਿੱਚ ਜਾ ਰਹੇ ਆ ਸੋ ਮੈਂ ਅੱਜ ਫਿਰ ਦੁਬਾਰਾ ਇਸ ਇਲਾਕੇ 'ਚ ਆਇਆ ਸੋ ਜਿੱਥੇ ਕਿਤੇ ਨੁਕਸਾਨ ਵੀ ਲੋਕਾਂ ਦਾ ਹੋਇਆ ਕਿਤੇ ਕੋਈ ਫਸਲ ਮਾਰੀ ਗਈ ਆ ਕੋਈ ਸਬਜ਼ੀ ਮਾਰੀ ਗਈ ਆ ਕਿਸੇ ਦਾ ਕੋਈ ਘਰ ਡਿੱਗਿਆ ਆ ਉਹਦੇ ਲਈ ਪੈਸੇ ਗਰਦੋਰੀਆਂ ਦਾ ਮਾਨਜੁਮ ਮੁੱਖ ਮੰਤਰੀ ਜੀ ਵੱਲੋਂ ਐਲਾਨ ਵੀ ਕੀਤਾ ਗਿਆ ਸੋ ਅਸੀਂ ਉਹਦੀ ਪ੍ਰਭਾਵੀ ਵੀ ਕਰਾਂਗੇ ਪਰ ਚੰਗੀ ਗੱਲ ਇਹ ਆ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਜਿਹੜਾ ਆ ਉਹ ਨਹੀਂ ਹੋਦਾ ਸੀ ਮਤਲਬ ਮੈਂ ਸਮਝਦਾ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪੈਨ ਘਾਉਣ ਦੀ ਲੋੜ ਨਹੀਂ ਪੂਰੀਆਂ ਤਿਆਰੀਆਂ ਨੇ ਹਰ ਕਿਸੇ ਦੀ ਸਥਿਤੀ ਦੇ ਨਾਲ ਪ੍ਰਸ਼ਾਸਨ ਸਰਕਾਰ ਲੋਕਾਂ ਦੇ ਨਾਲ ਹੈ ਬਸ ਲੋਕਾਂ ਨੂੰ ਇਹੀ ਕਵਾਂਗੇ ਵੀ ਪਾਣੀ ਆ ਇਹ ਆਇਆ ਔਰ ਇਹਨੇ ਚਲੇ ਜਾਣਾ ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਘਰਾੜ ਦੀ ਲੋੜ ਨਹੀਂ ਅਸੀਂ ਪੂਰੀ ਤਰ੍ਹਾਂ ਪੂਰੇ ਬੰਦੋਬਸਥ ਕੀਤੇ ਚਲੀਏ